ਇਹ ਵੀਡੀਓ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ? ਤੇ ਅੱਜ ਆਪਾਂ ਪਹੁੰਚੇ ਹੋਏ ਆ ਬਾਈ ਵਰਗਿਆਂ ਕੋਲੇ ਤੇ ਤੁਹਾਨੂੰ ਵੀ ਅੱਜ ਟੌਪ ਤੋਂ ਟੌਪ ਕੁੱਕੜ ਦਿਖਾਵਾਂਗੇ ਆਪਾਂ ਸਾਰੇ, ਇੱਕ A to Z। ਕੁੱਕੜ ਬਹੁਤ ਆ ਬਾਬਿਓ। ਤੇ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਆਂ ਬਾਈ ਬੈਂਗਮ ਤੋਂ, ਠੀਕ ਆ? ਤੇ ਹੁਣ ਆਪਾਂ ਤੁਹਾਨੂੰ ਪਹਿਲਾਂ ਬਈ ਬੈਂਗਮ ਕੁੱਕੜ ਦਿਖਾਵਾਂਗੇ ਆਪਣਾ। ਸੋ ਹਾਂ ਬਾਈ, ਹੁਣ ਤੁਹਾਨੂੰ ਪਹਿਲਾਂ ਦਿਖਾਉਣੇ ਆ ਬਾਈ ਦਾ ਬੈਂਗਮ, ਠੀਕ ਆ ਬਾਈ? ਤੇ ਮਾੜਾ ਜਿਹਾ ਨੇੜੇ ਆ ਕੇ ਫੇਸ ਤੇ ਕਰਿਓ ਫੋਕਸ। ਦੇਖੋ ਬਾਈ, ਨੋਕ ਚੈੱਕ ਕਰੋ ਹਨਾ, ਅੰਗੂਠੇ ਏਡੀ ਨੋਕ ਹੈ ਤੇ ਪੂਰੀ ਗੋਲ ਹਨਾ। ਰੰਗ ਦੇਖ ਲਓ ਬਾਈ, ਕਿੱਡਾ ਸੋਹਣਾ ਰੰਗ ਹੈ ਯਾਰ ਕੁੱਕੜ ਦਾ ਹਨਾ। ਕੰਡੇ ਕੁੰਡੇ ਕਰੋ ਚੈੱਕ ਸਾਰਾ ਕੁੱਕੜ। ਇਹ ਬਾਈ ਦਾ ਬਾਈ ਮੇਨ ਬਰੀਡਰ ਆ ਹਨਾ?
ਮੇਨ ਬਰੀਡਰ ਆ ਬਈ, ਘਰ ਦਾ ਜਾਨਵਰ ਆਪਣਾ।
ਹਾਂ, ਬਾਈ ਨੂੰ ਬਾਈ ਬਹੁਤ ਬੰਦੇ ਫੋਰਸ ਕਰਦੇ ਆ ਯਾਰ ਵੀ ਬਾਈ ਜਾਨਵਰ ਵੇਚ ਦੇ ਹਨਾ।
ਬਹੁਤ ਬੰਦੇ, ਬਹੁਤ ਬੰਦੇ ਬਾਈ।
ਆ ਮੰਨ ਲਓ ਵੀ ਫੋਨ ਫੁੱਲ ਆਉਂਦੇ ਯਾਰ, ਤੁਸੀਂ ਕੁਆਲਿਟੀ ਦੇਖ ਕੇ ਬਹੁਤ ਬੰਦੇ ਹੁਣ ਵੀ ਕਹਿਣਗੇ।
ਆਪਾਂ ਬਾਈ ਘਰ ਦਾ ਜਾਨਵਰ ਆ, ਦੇਣਾ ਨਹੀਂ ਆਪਾਂ ਕਿਸੇ ਨੂੰ।
ਹਾਂ।
ਬਹੁਤ ਘੈਂਟ ਚੀਜ਼ ਆ।
ਬਹੁਤ ਬੰਦੇ ਫੋਨ ਕਰਦੇ ਆ, ਮੈਨੂੰ ਪਤਾ ਹੁਣ ਵੀ ਵੀਡੀਓ ਦੇਖ ਕੇ ਵੀ ਕਹਿਣਗੇ ਵੀ ਦੇ ਦਿਓ।
ਦੇ ਦਿਓ।
ਪਰ ਬਾਈ ਇਹ ਦੇਣਾ
ਆਪਾਂ ਬਾਈ ਦੇਣਾ ਨਹੀਂ ਕਿਸੇ ਨੂੰ ਜਾਨਵਰ, ਇਹ ਘਰ ਦਾ ਜਾਨਵਰ।
ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਤੁਸੀਂ ਜਾਨਵਰ ਦੀ, ਵੀ ਤੁਹਾਨੂੰ ਕਿੱਦਾਂ ਲੱਗਾ ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਵੀਰੇ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ, ਇੱਕ ਵਾਰੀ ਤੁਹਾਨੂੰ ਛੱਡ ਕੇ ਵੀ ਦਿਖਾਉਣੇ ਆ ਮਾੜਾ ਜਿਹਾ। ਦੇਖੋ ਵੀਰੇ, ਇਹ ਬਰੀਡਰ ਹੋਇਆ ਖੜਾ ਹੁਣ, ਉਮਰ ਇਹਦੀ ਹੋ ਗਈ 2.5 ਸਾਲ ਟੱਪਿਆ ਖੜਾ ਇਹ। ਤੇ ਬਾਕੀ ਤੁਸੀਂ ਮਾੜਾ ਦੇਖ ਲਓ ਬਾਈ, ਮਸਤ ਹਲੇ ਵੀ ਫੁੱਲ ਹੈ, ਕਮਜ਼ੋਰ ਕਮਜ਼ੋਰ ਕੋਈ ਨਹੀਂ, ਕਿਉਂ ਖੁਰਾਕਾਂ ਪਾਈ ਦੀਆਂ ਹਨਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ।
ਪੂਰਾ ਵਜਨ ਵਜਨ ਦਾ ਓਕੇ ਆ ਬਾਈ ਜਾਨਵਰ।
ਸੋ ਹਾਂਜੀ ਬਾਈ, ਆਹ ਆ ਬਾਈ ਦਾ ਦੂਜਾ ਕੁੱਕੜ ਤੇ ਇਹ ਵੀ ਬਾਈ ਕੋਲੇ ਮੰਨ ਲਓ ਹੁਣ ਬਰੀਡਰ ਚੱਲ ਰਿਹਾ, ਪਹਿਲਾਂ ਚੈਂਪੀਅਨ ਰਿਹਾ ਇਹ ਵਧੀਆ ਤਰੀਕੇ ਨਾਲ। ਤੇ ਬਾਕੀ ਬਾਈ ਰੰਗ ਇਹਦਾ ਦੇਖ ਲਓ ਤੁਸੀਂ ਹਨਾ, ਪੱਕੇ ਰੰਗ 'ਚ ਜਾਨਵਰ ਆ। ਫੇਸ ਚੈੱਕ ਕਰੋ ਬਾਈ, ਨੇੜੇ ਕਰਿਓ ਮਾੜਾ ਜਿਹਾ। ਬਾਕੀ ਦੇਖੋ ਬਾਈ, ਬਾਕੀ ਬਾਈ ਤੁਹਾਨੂੰ ਬਾਈ ਦੱਸਦਾ ਇਹਦੇ ਬਾਰੇ। ਕਿਵੇਂ ਆ ਬਾਈ, ਇਹ ਆਪਣੇ ਘਰ ਦਾ ਹੈਗਾ?
ਘਰ ਦੇ ਆ ਬਾਈ।
ਠੀਕ ਹੈ, ਤੇ ਮੰਨ ਕੇ ਚੱਲੋ ਵੀ ਵਿੱਚ ਦਿੱਤਾ ਨਹੀਂ ਆਪਾਂ, ਬੜੇ ਬੰਦੇ ਨੇ ਫੋਨ
ਨਾ ਨਾ ਬਾਈ ਯਾਰ, ਵੇਚਣ ਵਾਲੀ ਤਾਂ ਗੱਲ ਹੀ ਨਹੀਂ।
ਹਾਂ।
ਨਾ ਨਾ, ਜਾ ਯਾਰ, ਤੇਰੇ ਸ਼ੌਂਕ ਦਾ ਮੁੱਲ ਹੁੰਦਾ ਕੋਈ?
ਸਹੀ ਗੱਲ ਆ ਬਾਈ, ਸਹੀ ਗੱਲ ਆ। ਆਹ ਗੱਲ ਬਾਈ ਬਹੁਤ ਵਧੀਆ ਕਰ ਗਿਆ।
ਨਹੀਂ ਨਹੀਂ।
ਬਾਕੀ ਤੁਸੀਂ ਦੇਖ ਸਕਦੇ ਹੋ ਬਾਈ, ਨੇੜੇ ਕਰਕੇ ਫੇਸ ਦਿਖਾ ਦਿਓ ਤੇ ਥੱਲੋਂ ਕੰਡੇ ਕੁੰਡੇ ਕਰਾ ਚੈੱਕ। ਦੱਸਦਾ ਬਾਈ ਆਪ ਹੀ ਹਨਾ, ਜਾਨਵਰ ਦੀ ਰੂਹ ਦੱਸੀ ਜਾਂਦੀ ਆ ਵੀ ਕੁਆਲਿਟੀ ਹੈਗੀ ਆ। ਤੇ ਬਾਕੀ ਤੁਸੀਂ ਦੇਖੋ ਬਾਈ, ਥੱਲੇ ਛੱਡ ਕੇ ਵੀ ਦਿਖਾਉਣੇ ਤੁਹਾਨੂੰ। ਇਹ ਆ ਮੇਨ ਹੁਣ, ਇਹ ਵੀ ਦੂਜਾ ਬਰੀਡਰ ਲਾ ਲਓ ਬਾਈ ਤੁਸੀਂ, ਦੂਜਾ ਬਰੀਡਰ ਕਹਿ ਸਕਦੇ ਹੋ ਇਹਨੂੰ। ਪਹਿਲਾ ਬੈਂਗਮ ਤੇ ਦੂਜਾ ਆਹ ਬਾਂਕਾ, ਠੀਕ ਆ ਬਾਈ, ਕਰੋ ਸ਼ੌਂਕ। ਸੋ ਹਾਂ ਬਾਈ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਬਾਈ ਤੀਜਾ ਪੀਲਾ ਜਾਨਵਰ। ਪੱਠਾ ਹੀ ਆ ਬਾਈ, ਹਲੇ ਇਹ ਡੋਡੀਆਂ ਤੇ ਆ। ਤੇ ਮਾੜਾ ਨੇੜੇ ਫੇਸ ਚੈੱਕ ਕਰ ਲਓ ਆ ਕੇ। ਦੇਖੋ ਬਾਈ, ਫੇਸ ਚੈੱਕ ਕਰੋ। ਬਾਕੀ ਰੰਗ ਪੀਲਾ ਪੱਕਾ, ਪੱਕੇ ਪੀਲੇ ਰੰਗ ਦਾ ਕੁੱਕੜ ਆ। ਡਬਲ ਪੱਲੇ ਦਾ ਜਾਨਵਰ ਆ ਬਾਈ, ਵੱਡੇ ਵੱਡੇ ਪੱਲੇ ਆ ਕੁੱਕੜ ਦੇ ਇਹਦੇ, ਜਿਵੇਂ ਆਪ ਛੋਟਾ ਨਾ, ਪੱਲੇ ਬਹੁਤ ਵੱਡੇ ਆ। ਤੇ ਬਾਕੀ ਬਾਈ ਤੁਹਾਨੂੰ ਭਰਾ ਦੱਸੂ ਆਪਣਾ।
ਇਹ ਬਾਈ ਰਮਨ ਬਾਈ ਕੋਲੇ ਪੀਲਾ ਕੁੱਕੜ ਸੀ ਤੇ ਉਹਦਾ ਹੋ ਗਈ ਡੈਥ ਤੇ ਉਹਦਾ ਬੱਚਾ ਬਾਈ ਇਹ।
ਅੱਛਾ।
ਤੇ ਬਾਈ ਨੇ ਆਪਾਂ ਨੂੰ ਦਿੱਤਾ ਵਾ ਗਿਫਟ ਇਹ।
ਗਿਫਟ ਕਰਤਾ ਬਾਈ ਨੇ।
ਗਿਫਟ ਆਇਆ ਬਾਈ ਵੱਲੋਂ।
ਹਾਂ, ਵੀ ਯਾਰ ਤੂੰ ਰੱਖ ਲਾ, ਮੰਨ ਲਓ ਮਿੱਤਰਤਾ 'ਚ ਇਹੀ ਸ਼ੌਂਕ ਆ ਬਾਈ।
ਮਿੱਤਰਤਾ ਬਾਈ।
ਇਹੀ ਮੁਰਗ ਬਾਈ ਦਾ ਸ਼ੌਂਕ ਮੇਨ ਆ ਯਾਰ। ਇਹ 'ਚ ਨਾ ਬਾਈ ਬੰਦੇ ਇੱਕ ਦੂਜੇ ਨੂੰ ਗਿਫਟ ਕਰ ਦਿੰਦੇ ਆ ਜਾਨਵਰ।
ਗਿਫਟ ਆਇਆ ਬਾਈ।
ਹਾਂ, ਬਾਕੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ, ਤੁਹਾਨੂੰ ਥੱਲੇ ਛੱਡ ਕੇ ਵੀ ਦਿਖਾਉਣਾ ਥੋੜਾ ਜਿਹਾ ਅਸੀਂ। ਕਰੋ ਬਾਈ ਸ਼ੌਂਕ ਜਾਨਵਰ ਦਾ। ਸੋ ਹਾਂਜੀ ਬਾਈ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਨੂਰੀ ਪੱਠਾ। ਇਹ ਆ ਬਾਈ ਦੀਪੇ ਦਾ ਕੁੱਕੜ ਤੇ ਮਿਲੋ ਭਰਾ ਨੂੰ ਆਪਣੇ ਨੂੰ। ਆਹ ਦੇਖੋ ਬਾਈ ਪੱਠਾ, ਹਲੇ ਇਹ 7 ਕੁ ਮਹੀਨਿਆਂ ਦਾ ਬੱਚਾ ਆ, ਫੇਸ ਚੈੱਕ ਕਰ ਲਓ।
ਹਲੇ ਜਮੀ ਛੋਟਾ ਯਾਰ, ਤੇ ਬਾਈ ਊਂ ਸਾਂਭੀ ਜਾਂਦਾ, ਊਂ ਪੱਠਾ ਬਣੂ ਚੰਗਾ ਯਾਰ ਇਹ। ਦੇਖੋ ਪਿਓਰ ਨੂਰੀ ਆ ਯਾਰ, ਬੜਾ ਸੋਹਣਾ ਪੱਠਾ ਬਣੂਗਾ। ਬਾਕੀ ਤੁਹਾਨੂੰ ਬਾਈ ਦੱਸੂ।
ਇਹ ਬਈ ਆਪਣੇ ਘਰ ਦਾ ਪੱਠਾ ਗਾ, ਹਰੀ ਅੱਖ ਦਾ ਗਾ।
ਹਾਂ।
ਇਹਦਾ ਨੋਕ ਨਲੀ ਚੈੱਕ ਕਰੋ।
ਬਾਕੀ ਬਾਈ ਘਰੇ ਬਾਈ ਨੇ ਆਪ ਬੱਚੇ ਕਢਾਏ ਸੀਗੇ, ਉਹਨਾਂ ਚੋਂ ਨਿਕਲਿਆ ਪੱਠਾ ਇਹ।
ਆਪਣਾ ਘਰ ਦਾ ਪੱਠਾ ਬਈ ਇਹ।
ਹਾਂ, ਬਾਕੀ ਬਾਈ ਵਰਗਿਆਂ ਦੀ ਮੰਨ ਕੇ ਚੱਲੋ ਵੀ ਮਿੱਤਰਤਾ ਹੀ ਹੈ, ਸਾਰੇ ਭਰਾ ਇਹ ਇਕੱਠੇ ਹੀ ਨੇ ਤੇ ਇਹਨਾਂ 'ਚ ਕੋਈ ਫਰਕ ਨਹੀਂ, ਜਾਨਵਰ ਇੱਕ ਦੂਜੇ ਕੋਲੇ ਮੰਨ ਲਓ ਚੱਲੀ ਜਾਂਦੇ ਰਹਿੰਦੇ ਆ ਸਰਕਲ।
ਮਿੱਤਰਤਾ ਹੀ ਹੈ।
ਬਾਕੀ ਤੁਸੀਂ ਪੱਠੇ ਦਾ ਸ਼ੌਂਕ ਕਰੋ, ਤੁਹਾਨੂੰ ਥੱਲੇ ਛੱਡ ਕੇ ਵੀ ਦਿਖਾਉਣੇ ਆ। ਦੇਖੋ ਬਾਈ, ਛੋਟਾ ਜਿਹਾ ਹਲੇ, ਊਂ ਬਣੂ ਘੈਂਟ ਯਾਰ, ਚੀਜ਼ ਸੋਹਣੀ ਬਣੂਗਾ। ਇਹ ਵੀ ਉਹ ਬੰਦੇ ਨੂੰ ਸਮਝ ਆਊ ਜਿਹਨੂੰ ਨੂਰੀ ਕੁੱਕੜ ਪਸੰਦ। ਸੋ ਹਾਂਜੀ ਬਾਈ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਬਾਈ ਦਾ ਪੰਜਵਾਂ ਕੁੱਕੜ। ਤੇ ਮਾੜਾ ਜਿਹਾ ਬਾਈ ਨੇੜੇ ਆ ਕੇ ਸ਼ੌਂਕ ਕਰਿਓ ਪਹਿਲਾਂ ਜਾਨਵਰ ਦਾ। ਦੇਖੋ ਬਾਈ, ਫੇਸ ਚੈੱਕ ਕਰੋ, ਨੋਕ ਦੇਖੋ ਬਾਈ, ਛੋਟੀ ਨੋਕ ਦਾ ਕੁੱਕੜ ਆ ਨਾ, ਅੱਖ ਉੱਖ ਵੀ ਵਧੀਆ, ਡੋਰੇ ਡੂਰੇ ਪੈਂਦੇ ਆ ਤੇ ਪੱਕਾ ਰੰਗ ਆ ਬਾਈ ਜਾਨਵਰ ਦਾ। ਦੇਖੋ ਬਾਈ, ਲੱਤਾਂ ਲਾਲ ਲਾਲੀ ਲੱਤਾਂ ਚੋਂ ਮਾਰਦੀ ਆ, ਪੱਠਾ ਹੀ ਆ ਬਾਈ, 10 ਕੁ ਮਹੀਨਿਆਂ ਦਾ ਪੱਠਾ ਹੀ ਆ। ਤੇ ਮੰਨ ਕੇ ਚੱਲੋ ਵੀ ਵਜੂਦ ਐਂ ਲੱਗਦਾ ਜਿਵੇਂ 1.5 ਸਾਲ ਦਾ ਕੁੱਕੜ ਹੁੰਦਾ। ਇਹੀ ਮੰਨ ਕੇ ਚੱਲੋ ਸਮਾਈ ਆ ਹਨਾ, ਖੁਰਾਕ ਹੀ ਇੱਥੇ ਆ ਕੇ ਬੋਲਦੀ ਹੁੰਦੀ ਆ ਵੀ ਬੰਦੇ ਨੇ ਕਿੰਨਾ ਕੁ ਸਾਂਭਿਆ। ਬਾਕੀ ਤੁਹਾਨੂੰ ਮਸਤੀ ਦੇਖ ਕੇ ਪਤਾ ਲੱਗ ਜੂ ਯਾਰ, ਖੜਦਾ ਦੇਖੋ ਕਿਵੇਂ ਆ ਹਨਾ। ਤੇ ਬਾਕੀ ਇਹ ਬਾਈ ਦੇ ਘਰ ਦਾ ਕੁੱਕੜ ਨਾ, ਇਹ ਬਾਈ ਆਪਣਾ ਰਾਮ ਮਿਲੋ ਭਰਾ ਨੂੰ, ਤੇ ਬਾਈ ਸਾਂਭਦਾ ਇਹ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਬਈ ਜਾਨਵਰ, ਤੁਹਾਨੂੰ ਥੱਲੇ ਛੱਡ ਕੇ ਵੀ ਦਿਖਾਉਣੇ ਆ ਮਾੜਾ ਜਿਹਾ। ਦੇਖੋ ਬਾਈ ਕਿੱਡਾ ਮਸਤ ਕੁੱਕੜ ਆ ਯਾਰ, ਖੜਦੁੰਬਾ ਜਾਨਵਰ ਆ ਬਾਈ। ਜਿਹੜੇ ਭਰਾਵਾਂ ਨੇ ਨਹੀਂ ਦੇਖੇ, ਇਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਖੜਦੁੰਬੇ ਕਿਹੜੇ ਹੁੰਦੇ ਆ ਬਾਈ। ਐਂ ਹੁੰਦਾ ਜਿਨ੍ਹਾਂ ਦੀ ਪੂਛ ਥੋੜੀ ਚੱਕਵੀਂ ਹੋਵੇ, ਹੁੰਦੇ ਵੀ ਅਸੀਲ ਹੀ ਆ, ਨਸਲੀ ਹੁੰਦੇ ਆ, ਪਰ ਬਾਈ ਇਹਨਾਂ 'ਚ ਮੰਨ ਲਓ ਪੂਛ ਥੋੜੀ ਚੱਕਵੀਂ ਆਉਂਦੀ ਹੁੰਦੀ ਆ ਖੜਦੁੰਬਿਆਂ 'ਚ। ਤੁਸੀਂ ਬਾਕੀ ਸ਼ੌਂਕ ਕਰ ਸਕਦੇ ਹੋ ਬਾਈ ਜਾਨਵਰ ਦਾ। ਦੇਖ ਲਓ ਬਾਈ ਕੁੱਕੜ, ਇਹ ਆ ਬਾਈ ਦੇ ਘਰ ਦਾ ਬੱਚਾ ਰਾਮ ਦਾ, ਠੀਕ ਹੈ ਬਾਈ। ਸੋ ਹਾਂਜੀ ਬਾਈ, ਹੁਣ ਕਰੋ ਆਪਣੇ ਛੇਵੇਂ ਕੁੱਕੜ ਦਾ ਮੰਨ ਕੇ ਚੱਲੋ ਤੁਸੀਂ ਸ਼ੌਂਕ। ਪਹਿਲਾਂ ਤਾਂ ਫੇਸ ਚੈੱਕ ਕਰੋ ਬਾਈ ਆ ਕੇ। ਦੇਖੋ ਬਾਈ, ਨੋਕ ਕਾਲੀਆਂ ਝਰੀਆਂ ਵਿੱਚ ਨਾ, ਸਖਤ ਨੋਕ ਆ ਪੂਰੀ ਜਾਨਵਰ ਦੀ। ਬਾਕੀ ਬਾਈ ਦੇਖੋ ਰੰਗ ਜਾਵਾ, ਕਿੱਡਾ ਸੋਹਣਾ ਰੰਗ ਆ ਕੁੱਕੜ ਦਾ ਨਾ। ਕੱਦ ਵੀ ਹੈਗਾ ਬਾਈ 16.5 ਦੇ ਕਰੀਬ ਮੇਰੇ ਹਿਸਾਬ ਨਾਲ, ਚੰਗੀ ਹਾਈਟ ਦਾ ਕੁੱਕੜ ਆ। ਬਾਕੀ ਤਖਤੀ ਤੁਖਤੀ ਵੀ ਸਿੱਧੀ ਰੱਖਦਾ ਜਾਨਵਰ। ਤੇ ਇਹ ਬਾਈ ਉਹ ਕੁੱਕੜ ਦਾ ਬੱਚਾ ਜਿਹੜਾ ਤੁਹਾਨੂੰ ਆਪਾਂ ਪਹਿਲ ਤੇ ਬੈਂਗਮ ਦਿਖਾਇਆ ਸੀ, ਮਾੜਾ ਨਿਗਾਹ ਮਰਵਾਈਂ ਬੈਂਗਮ ਕੰਨੀ। ਆਹ ਬੈਂਗਮ ਦਾ ਬੱਚਾ ਬਾਈ ਇਹ।
ਇੱਕ ਨੰਬਰ ਤੇ ਦਿਖਾਇਆ ਸੀ ਤੁਹਾਨੂੰ ਬਈ ਭਿੰਗਮ, ਉਹਦਾ ਬੱਚਾ ਇਹ।
ਉਹਦਾ ਬੱਚਾ ਤੇ ਬਾਈ ਪਾਲੀ ਸਾਂਭੀ ਜਾਂਦਾ ਇਹਨੂੰ। ਬਾਕੀ ਤੁਹਾਨੂੰ ਬਾਈ ਦੱਸੂਗਾ ਬਾਈ ਕਿਵੇਂ ਇਹ ਘਰੇ ਕਢਾਇਆ ਸੀ ਬੱਚਾ।
ਹਾਂ ਹਾਂ ਬਾਈ, ਜਿਹੜਾ ਤੁਹਾਨੂੰ ਪਹਿਲਾਂ ਕੁੱਕੜ ਦਿਖਾਇਆ ਭਿੰਗਮ, ਉਹਦਾ ਬੱਚਾ ਇਹ। ਬਸ ਆਪਾਂ ਤਿਆਰ ਕਰੀ ਜਾਂਦੇ ਹਾਂ ਹਾਲੇ ਤਾਂ।
ਸ਼ੌਂਕ ਨਾਲ ਹੀ ਰੱਖਿਆ।
ਹਾਂ, ਰੱਖੀ ਜਾਂਦੇ ਆ, ਵਧਾਈ ਜਾਂਦੇ ਆ, ਕੋਈ ਨਹੀਂ ਕੰਮ ਹੌਲੀ ਹੌਲੀ। ਬਾਕੀ ਤੁਸੀਂ ਦੇਖੀ ਜਾਂਦੇ ਹੋ ਜਿਹੜੇ ਜਿੰਨੇ ਕੁ ਹੈਗੇ ਜਾਨਵਰ ਤੁਹਾਨੂੰ ਕੇਰਾਂ ਦਿਖਾਈ ਜਾਂਦੇ ਆ, ਹਨਾ।
ਜਾਨਵਰ ਬਹੁਤ ਆ, ਬਾਈ ਵਰਗੇ ਬਾਹਰ ਛੱਡ ਕੇ ਰੱਖਦੇ ਆ।
ਆਪਦਾ ਸ਼ੌਂਕ ਆ ਬਾਈ, ਆਪਾਂ ਆਪ ਕਰਨਾ ਸ਼ੌਂਕ, ਆਪਾਂ ਕਿਸੇ ਥੱਲੇ ਰੱਖ ਕੇ ਕੰਮ ਨਹੀਂ ਕਰਨਾ।
ਹਾਂ।
ਆਪਦਾ ਸ਼ੌਂਕ ਕਰਦੇ ਆ।
ਬਾਈ ਵਰਗੇ ਐ ਨਹੀਂ ਹੈਗਾ ਵੀ ਯਾਰ ਮੰਗ ਲਏ ਤੰਗ ਲਏ ਨਾ, ਆਪਦਾ ਹੀ ਸ਼ੌਂਕ ਕਰਦੇ ਆ। ਜਿਹੜੇ ਆਪਦੇ ਕੋਲੇ ਆ ਬਾਈ ਵਰਗਿਆਂ ਕੋਲੇ, ਉਹ ਆਪਾਂ ਤੁਹਾਨੂੰ ਸਾਰਿਆਂ ਨੂੰ ਦਿਖਾਈ ਦਿੱਤੇ, ਸਾਂਝਾ ਕਰਿਆ ਤੁਹਾਡੇ ਨਾਲ ਸ਼ੌਂਕ ਬਾਈ, ਹਨਾ। ਬਾਕੀ ਤੁਸੀਂ ਜਾਨਵਰ ਦੀ ਤੋਰ ਫੇਰ ਦੇਖੋ ਨਾ, ਤਖਤੀ ਤੁਖਤੀ ਦੇਖੋ ਯਾਰ ਕੁੱਕੜ ਦੀ, ਸਭ ਤੋਂ ਵੱਧ ਤਿੱਖਾ ਕੁੱਕੜ ਆ ਇਹ ਮੇਰੇ ਹਿਸਾਬ ਨਾਲ ਇਹ ਕੁੱਕੜਾਂ ਚੋਂ ਬਾਈ। ਦੇਖੋ ਬਾਈ, ਦੇਖੋ ਬਾਈ, ਕਰੋ ਸ਼ੌਂਕ ਜਾਨਵਰ ਦਾ। ਤੇ ਬਾਈ ਪਾਲੀ ਸਾਂਭੀ ਜਾਂਦਾ ਇਹਨੂੰ।
ਬਸ। ਸੋ ਹਾਂਜੀ ਮੇਰੇ ਵੀਰੋ, ਹੁਣ ਤੁਹਾਨੂੰ ਦਿਖਾਵਾਂਗੇ ਬਾਈ ਵਰਗਿਆਂ ਦੀ ਬਰੀਡਰ ਮੁਰਗੀ। ਆਹ ਨੇੜੇ ਕਰੀਂ ਮਾੜਾ, ਫੇਸ ਚੈੱਕ ਕਰਾ। ਦੇਖੋ ਬਾਈ, ਛੋਟੇ ਜਿਹੇ ਮੂੰਹ ਦੀ ਮੁਰਗੀ ਹੈ ਨਾ, ਨੋਕ ਵੀ ਦੇਖੋ ਕਿੱਡੀ ਸਖਤ ਹੈ, ਰੰਗ ਦੇਖੋ ਬਾਈ ਪੱਕਾ ਪੀਲਾ। ਮੰਨ ਕੇ ਚੱਲੋ ਅੱਜ ਕੱਲ੍ਹ ਇਹੋ ਜਿਹੇ ਰੰਗ ਤਾਂ ਮਿਲਦੇ ਨਹੀਂ। ਲੱਤਾਂ ਪੀਲੀਆਂ ਬਾਈ, ਕੰਡੇ ਕੱਢੀ ਜਾਂਦੀ ਆ ਮੁਰਗੀ। ਤੇ ਬਾਕੀ ਤੁਹਾਨੂੰ ਬਾਈ ਦੱਸੂ ਇਹਦੇ ਬਾਰੇ।
ਹਾਂ ਬਈ, ਇਹ ਮੁਰਗੀ ਆਪਣੀ ਪਹਿਲੀ, ਜਦੋਂ ਆਪਾਂ ਮੰਨ ਲਾ ਵੀ ਕੁੱਕੜ ਰੱਖਣ ਲੱਗੇ ਆ, ਹਾਂ ਹਾਂ। ਪਹਿਲੀ ਮੁਰਗੀ ਇਹ ਲੈਤੀ ਸੀ ਆਪਾਂ।
ਅੱਛਾ ਜੀ, ਤੂੰ ਇਹਨੇ ਚਲਾਇਆ ਸ਼ੌਂਕ?
ਹਾਂ, ਇਹਦੇ ਨਾਲ ਹੀ ਬਸ ਕੁੱਕੜ ਬਦਲ ਬਦਲ ਕੇ ਲਾ ਦਿੰਨੇ ਆਪਾਂ। ਬਸ ਵੀ ਮੇਨ ਬਰੀਡਰ ਸਮਝ ਲਓ, ਕੋਈ ਸਮਝ ਲੈ, ਇਹੀ ਆਪਣੀ ਪਹਿਲੇ।
ਮੰਨ ਕੇ ਚੱਲੋ ਵੀ ਸ਼ੁਰੂਆਤ ਹੀ ਇਹ ਆ ਤੇ ਕੰਮ ਹੁਣ ਵੀ ਇਹੀ ਚਲਾ ਰਹੀ ਆ ਮੁਰਗੀ ਆਪਣਾ।
ਜਿੱਥੋਂ ਸ਼ੁਰੂਆਤ ਹੋਈ ਆਪਣੀ।
ਮੰਨ ਕੇ ਚੱਲੋ ਵੀ ਇਹ ਤਾਂ ਇੰਨਾ ਕਮਾਨ ਆ ਯਾਰ, ਧੋਖਾ ਨਹੀਂ ਦੇਊਗਾ ਨਾ ਇਹਦਾ ਬਣਾਇਆ ਹੋਇਆ ਜਾਨਵਰ। ਤਾਂਹੀਓ ਬਾਈ ਬਰੀਡਰ ਰੱਖ ਰੱਖੀ ਆ ਨਾ। ਬਾਕੀ ਬੰਦੇ ਕਹਿਣਗੇ ਮੁਰਗੀ ਛੋਟੀ ਜਿਹੀ ਆ, ਪਰ ਬੱਚੇ ਬਹੁਤ ਵੱਡੇ ਕੱਢਦੀ ਆ ਬਾਬਿਓ।
ਬਾਕੀ ਬਾਬਾ ਆਪਾਂ ਐਂ ਨੀ ਗਾ ਵੀ ਲੈ ਕੇ ਬਾਹਰੋਂ ਉਹ ਪਾਲਣੇ ਆ, ਜ਼ਿਆਦਾਤਰ ਆਪਾਂ ਐਂ ਰੱਖਦੇ ਆ ਵੀ ਆਪਾਂ ਆਪਦੀ ਮੁਰਗੀ ਦੀ ਕਢਾ ਕੇ ਵੀ ਆਂਡੇ ਹਨਾ, ਉਹਦੇ ਹੀ ਕੋਈ ਆਪਾਂ ਬੱਚੇ ਤਿਆਰ ਕਰਕੇ
ਵੀ ਘਰੇ ਹੀ ਕਰਦੇ ਹੋ। ਆਹ ਦੇਖੋ ਬਾਈ, ਇਹ ਗੱਲ ਮੇਨ, ਅੱਜ ਕੱਲ੍ਹ ਲੋਕ ਬਈ ਉਹ ਵਾਗੇ ਪਤਾ ਨਹੀਂ ਕਿੱਥੇ ਕਿੱਥੇ ਉਹ
ਆਪਾਂ ਦੇਖ ਕੇ ਵੀਡੀਓ ਲਿਆ ਆਉਂਦੇ ਆ, ਕਿਸੇ ਤੋਂ ਚੱਕ ਲੈਂਦਾ, ਉਹ ਕੰਮ ਨਹੀਂ ਹੈਗਾ। ਆਪਾਂ ਆਪ ਮੰਨ ਲਾ ਵੀ ਤਿਆਰ ਕਰਦੇ ਆ। ਹਾਂ ਜੀ।
ਐ ਨਹੀਂ ਹੈਗਾ ਵੀ ਮੁੱਲ ਲੈ ਲਿਆ ਹਨਾ, ਲਿਆ ਕੇ ਛੱਡ ਲਿਆ, 2 ਦਿਨ ਰੱਖਿਆ ਫੇਰ ਫੜਾਤਾ, ਉਹ ਕੰਮ ਨਹੀਂ ਬਾਈ ਵਰਗਿਆਂ ਦਾ। ਦੇਖ ਲਓ, ਸਾਰੇ ਕੁੱਕੜ ਦਿਖਾਉਣੇ ਆ, ਸਾਰੇ ਬਾਈ ਵਰਗਿਆਂ ਦੇ ਘਰ ਦੇ ਜਾਨਵਰ ਆ ਬਾਈ।
ਹਲੇ ਤਾਂ ਆਪਾਂ ਅੱਧੇ ਮੁਰਗੇ ਚੁਕਾ ਤੇ ਬਈ, ਉਹ ਮੁੰਡਾ ਯਾਰ ਦੋਸਤ ਸੀਗਾ, ਲੈ ਗਿਆ।
ਹਾਂ, ਇਹੀ ਤਾਂ ਇਹ ਅਸਲ ਅੱਛਾ।
ਇੱਥੇ ਹੀ ਬੈਠੇ ਸੀਗੇ ਬਸ। ਉਹਦੇ ਉਹ ਲੈ ਗਿਆ, ਗੱਟਾ ਭਰ ਕੇ ਲੈ ਗਿਆ।
ਅੱਛਾ ਜੀ।
ਹਾਂ।
ਇਹੀ ਸ਼ੌਂਕ ਆ ਬਾਈ, ਬੰਦੇ ਫੜਾ
ਲੈਣ ਇੱਕ ਆਇਆ ਸੀਗਾ ਬਸ।
ਲੈ ਗਿਆ ਤਿੰਨ ਚਾਰ।
ਹਾਂ, ਬਾਕੀ ਤੈਨੂੰ ਦੋਸਤੀ ਚ ਕੁਝ ਕਹਿ ਵੀ ਨਹੀਂ ਸਕਦੇ।
ਇੱਕ ਪੇਅਰ ਰੱਖ ਲਿਆ ਹੁਣ ਬਾਈ ਨੇ ਕੇਰਾਂ ਘਰੇ। ਬਾਕੀ ਵਧਾਉਂਦੇ ਰਹਿੰਦੇ ਆ, ਚੱਲੀ ਜਾਂਦਾ ਰਹਿੰਦਾ ਸਰਕਲ ਬਾਈ ਹਨਾ, ਜਿਹੜੇ ਭਰਾ ਸ਼ੌਂਕ ਕਰਦੇ ਆ। ਤੇ ਬਾਕੀ ਬਾਈ ਦੇਖ ਲਓ ਤੁਸੀਂ ਸਾਰੇ ਜਾਨਵਰ ਇੱਕ ਵਾਰੀ।
ਬਾਕੀ ਕੋਈ ਨਹੀਂ, ਨੈਕਸਟ ਵਲੌਗ ਚ ਦਿਖਾਵਾਂਗੇ ਤੁਹਾਨੂੰ ਬਈ ਅੱਤ ਤੋਂ ਅੱਤ ਸੱਪ ਪੂਰੇ।
ਹੁਣ
ਆ ਬਾਈ ਆਪਣਾ ਭਿੰਗਮ ਪੱਠਾ ਬਾਈ, ਆਪਣਾ ਬਰੀਡਰ, ਆਪਣਾ ਘਰ ਦਾ ਜਾਨਵਰ ਆ। ਆਹ ਆਪਣਾ ਕਾਲਾ ਜਾਨਵਰ ਆ ਬਾਈ, ਇਹ ਵੀ ਬਰੀਡਰ ਆ, ਜਾਵਿਆਂ ਚ ਆਉਂਦਾ, ਇਹ ਵੀ ਬਹੁਤ ਘੈਂਟ ਆ। ਆਹ ਆਪਣੀ ਮੁਰਗੀ ਆ ਬਾਈ ਮਾਦੀ, ਠੀਕ ਆ, ਪੀਲੀ ਮੁਰਗੀ ਆ।
ਪਹਿਲੀ ਮੁਰਗੀ।
ਪਹਿਲੀ ਮੁਰਗੀ ਆਪਣੀ ਬਾਈ, ਬਹੁਤ ਟੌਪ ਦੇ ਬੱਚੇ ਮਾਰਦੀ ਆ। ਆਹ ਜਾਵਾ ਪੱਠਾ ਬਾਈ ਆਪਣਾ ਭਿੰਗਮ ਦਾ, ਬਹੁਤ ਦੱਸਣ ਦੀ ਲੋੜ ਹੀ ਨਹੀਂ, ਗੱਲਬਾਤ ਐਂਡੀ ਆ ਬਾਬੇ।
ਇਹਦੀ ਤਾਂ ਬਾਈ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ ਹਨਾ। ਹਾਂ।
ਆਹ ਜਾਨਵਰ ਆਪਣਾ ਪੀਲਾ ਜਾਨਵਰ ਆ ਬਾਈ, ਬਹੁਤ ਘੈਂਟ ਜਾਨਵਰ ਆ ਇਹ।
ਖੁਸ਼ਵੰਤ ਨੂੰ ਗਿਫਟ ਕਰਤਾ।
ਖੁਸ਼ਵੰਤ ਆਪਣਾ ਭਾਈ ਆ ਤਲਵੰਡੀ ਤੋਂ ਬਾਈ, ਇਹਨੂੰ ਗਿਫਟ ਕਰਤਾ। ਆਹ ਦੀਪਾ ਭਰਾ ਆਪਣਾ ਮਹਿਮਣ ਤੋਂ, ਇਹਨੂੰ ਬਾਈ ਆਹ ਜਾਨਵਰ ਵੀ ਗਿਫਟ ਕੀਤਾ। ਆਹ ਜਾਨਵਰ ਬਹੁਤ ਘੈਂਟ ਜਾਨਵਰ ਆ। ਆਹ ਬਾਈ ਆਪਣਾ ਰਾਮ ਦਾ ਜਾਨਵਰ ਆ, ਬਹੁਤ ਸਾਰਾ ਪੀਲਾ ਜਾਨਵਰ।